ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਤਿਗੁਰਾਂ ਦਾ ਖਾਸ ਰੂਪ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਤ ਸੰਗਤ ਜੀ, ਆਪ ਜੀ ਵਡਭਾਗੇ ਹੋ, ਵੱਡਿਆ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ ਜੋ ਰੋਜ਼ਾਨਾ ਦੇ ਨਿਯਮ ਅਨੁਸਾਰ, ਰੋਜ਼ਾਨਾ ਦੇ ਨੇਮ ਅਨੁਸਾਰ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਦੇ ਵਿੱਚ ਸੁਭਾਇਮਾਨ ਹੋ ਕੇ ਬੈਠੇ ਹੋ। ਸਤਿਗੁਰਾਂ ਦੀ ਅੰਮ੍ਰਿਤ ਰੂਪ ਗੁਰਬਾਣੀ ਪੜ੍ਹ ਸੁਣ ਰਹੇ ਹੋ। ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਸੇਵਾਵਾਂ ਨਿਭਾ ਰਹੇ ਹੋ। ਸਤਸੰਗਤ ਦੇ ਮਹਾਨ ਤੀਰਥ ਤੇ, ਮਹਾਨ ਸਰੋਵਰ ਤੇ ਪਹੁੰਚਣਾ ਕੀਤਾ ਹੈ। ਸਮੇਂ ਔਰ ਸਵਾਸਾਂ ਨੂੰ ਸਫਲ ਬਣਾਉਣ ਦਾ ਸਫਲ ਯਤਨ ਕਰ ਰਹੇ ਹੋ। ਸੋ ਆਓ ਗੁਰੂ ਪਿਆਰੇ ਖਾਲਸਾ ਜੀ, ਪਿਛਲੇ ਕਾਫੀ ਰੋਜ਼ਾਂ ਤੋਂ ਲੈ ਕੇ ਚੱਲ ਰਹੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਲੜੀਵਾਰ ਵਿਚਾਰ, ਜੋ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼, ਕਿਰਪਾ, ਰਹਿਮਤ ਦੇ ਸਦਕਾ ਆਪਾਂ ਸਾਰਿਆਂ ਰਲ ਮਿਲ ਕੇ ਕੱਲ੍ਹ ਤੱਕ ਸਤਿਗੁਰਾਂ ਦੀ ਇਸ ਪਾਵਨ ਬੀੜ ਦੇ 51 ਅੰਗ ਦੇ ਉੱਤੇ ਸੁਸ਼ੋਭਿਤ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦੀ ਮਹਾਸ਼ਬਦ, ਜਿਸ ਦੀਆਂ ਕੁਝ ਕੁ ਪੰਕਤੀਆਂ ਵਿਚਾਰਨ ਦੇ ਰੂਪ ਦੇ ਵਿੱਚ ਆਪਾਂ ਸੰਪੰਨ ਕੀਤੀਆਂ ਸਨ ਤੇ ਕੁਝ ਕੁ ਪੰਕਤੀਆਂ ਵਿਚਾਰ ਅਧੀਨ ਹਨ। ਸੋ ਆਓ ਸਮੇਂ ਵਿੱਚ ਰਹਿੰਦਿਆਂ ਵਿਚਾਰ ਅਧੀਨ ਸ਼ਬਦ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਕਰੀਏ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਰਾਹੀਂ ਕੀ ਸਮਝਾ ਰਹੇ ਹਨ, ਇਸ ਨੂੰ ਸਮਝੀਏ, ਅਪਣਾਈਏ, ਜੀਵਨ ਦਾ ਆਸਰਾ ਆਧਾਰ ਬਣਾਈਏ। ਆਪ ਸਾਰੀ ਸੰਗਤ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦਾ ਅਵਤਾਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਆਤਮਿਕ ਸਰੂਪ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ, ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਆਪਾਂ ਪਿਛਲੇ ਕਾਫੀ ਰੋਜ਼ਾਂ ਤੋਂ ਵਿਚਾਰ ਰਹੇ ਹਾਂ। ਕੱਲ੍ਹ ਆਪਾਂ ਸਾਰੇ ਪਰਿਵਾਰ ਨੇ ਰਲ ਮਿਲ ਕੇ ਸਤਿਗੁਰਾਂ ਦੀ ਇਸ ਪਾਵਨ ਸ਼ਬਦ ਦੀਆਂ ਕੁਝ ਕੁ ਪੰਕਤੀਆਂ ਵਿਚਾਰੀਆਂ ਸਨ ਤੇ ਕੁਝ ਕੁ ਪੰਕਤੀਆਂ ਵਿਚਾਰ ਅਧੀਨ ਹਨ। ਇਸ ਪਾਵਨ ਸ਼ਬਦ ਦੀ ਥਾਨਕਾ ਦਾਸਰੇ ਨੇ ਕੱਲ੍ਹ ਆਪ ਜੀ ਦੇ ਸਮਕਸ਼ ਰੱਖੀ ਸੀ ਕਿ ਜਦੋਂ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਮੇਂ ਵੇਲੇ ਪਖੰਡ ਦਾ ਬੋਲਬਾਲਾ ਬਹੁਤ ਜ਼ਿਆਦਾ ਉਤਪੰਨ ਹੋਇਆ ਹੋਇਆ ਸੀ, ਵਧਿਆ ਹੋਇਆ ਸੀ। ਹਰ ਇੱਕ ਮਨੁੱਖ ਹੀ ਆਪਣੇ ਆਪ ਨੂੰ ਭਗਤ ਸਦਾ ਰਿਹਾ ਸੀ, ਹਰ ਹੀ ਆਪਣੇ ਆਪ ਨੂੰ ਸੋ ਗੁਰੂ ਕਹਾ ਰਿਹਾ ਸੀ। ਤਾਂ ਸਿੱਖਾਂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ, ਹੁਣ ਇਸ ਅਗਿਆਨ ਦੇ ਹਨੇਰੇ ਦੇ ਵਿੱਚ, ਇਸ ਧੁੰਦਵਾਦ ਦੇ ਵਿੱਚ ਔਖਾ ਹੈ ਕਿ ਕਿਸੇ ਭਗਤ ਦੀ ਪਹਿਚਾਣ ਕਰਨੀ। ਭਾਵ ਹਰ ਇੱਕ ਘਰ ਦੇ ਵਿੱਚ ਹਰੇਕ ਮਨੁੱਖ ਹੀ ਆਪਣੇ ਆਪ ਨੂੰ ਭਗਤ ਕਹਾ ਰਿਹਾ ਸੀਗਾ। ਤੇ ਸਿੱਖਾਂ ਦਾ ਇਹ ਪ੍ਰਸ਼ਨ ਵੀ ਪਾਤਸ਼ਾਹ ਜੀ ਅੱਗੇ ਲਾਜ਼ਮੀ ਸੀਗਾ ਕਰਨਾ ਕਿ ਪਾਤਸ਼ਾਹ, ਇਸ ਧੁੰਦਵਾਦ ਦੇ ਵਿੱਚ, ਇਸ ਪਖੰਡ ਦੀ ਹਨੇਰੀ ਦੇ ਵਿੱਚੋਂ ਸਾਨੂੰ ਕਿਵੇਂ ਪਤਾ ਲੱਗੇ ਵੀ ਭਗਤ ਕੌਣ ਹੈ, ਸਾਨੂੰ ਕਿਵੇਂ ਪਤਾ ਲੱਗੇ ਵੀ ਸੰਤ ਕੌਣ ਹੈ, ਬ੍ਰਹਮ ਗਿਆਨੀ ਕੌਣ ਹੈ, ਸਤਿਪੁਰਸ਼ ਕੌਣ ਹੈ? ਇਹ ਤੇ ਆਪਣੇ ਆਪ ਨੂੰ ਹਰੇਕ ਹੀ ਮਨੁੱਖ ਆਪਣੇ ਆਪ ਨੂੰ ਭਗਤ ਕਹਾ ਰਿਹਾ। ਤਾਂ ਪਾਤਸ਼ਾਹ ਜੀ ਨੇ ਸਿੱਖਾਂ ਦਾ ਸ਼ੰਕਾ ਨਿਵਰਤ ਕਰਨ ਵਾਸਤੇ, ਜਾਂ ਇਉਂ ਕਹੋ ਕਿ ਸਿੱਖਾਂ ਨੂੰ ਉਪਦੇਸ਼ ਦੇਣ ਵਾਸਤੇ, ਸਿੱਖਾਂ ਦੇ ਪ੍ਰਸ਼ਨ ਦਾ ਉੱਤਰ ਦੇਣ ਵਾਸਤੇ ਪਾਤਸ਼ਾਹ ਜੀ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ।
ਜਿਸ ਦੀਆਂ ਪਹਿਲੀਆਂ ਤਿੰਨ ਚਾਰ ਕੁ ਪੰਕਤੀਆਂ ਆਪਾਂ ਕੱਲ੍ਹ ਵਿਚਾਰੀਆਂ ਸਨ, ਮੈਂ ਟੁੱਕ ਮਾਤਰ ਰਿਪੀਟ ਕਰ ਦਿੰਦਾ ਫਿਰ ਤੋਂ। ਪਾਤਸ਼ਾਹ ਜੀ ਨੇ ਕਿਹਾ, ਦੁਕ੍ਰਿਤ ਸੁਕ੍ਰਿਤ ਮੰਧੇ ਸੰਸਾਰ ਸਗਲਾਣਾ। ਕਹਿੰਦੇ ਭਾਈ, ਜਿੰਨਾ ਵੀ ਬ੍ਰਹਮੰਡ ਹੈ, ਸੰਸਾਰ ਹੈ, ਇਹ ਦੁਕ੍ਰਿਤ ਸੁਕ੍ਰਿਤ। ਦੁਕ੍ਰਿਤ ਭਾਵ ਮਾੜੇ ਕਰਮ, ਸੁਕ੍ਰਿਤ ਭਾਵ ਚੰਗੇ ਕਰਮ। ਦੁਕ੍ਰਿਤ ਭਾਵ ਕਿਸੇ ਦਾ ਦਿਲ ਦੁਖਾਉਣਾ, ਕਿਸੇ ਦਾ ਹੱਕ ਖਾਣਾ, ਅਤਿਆਚਾਰ ਕਰਨਾ। ਸੁਕ੍ਰਿਤ ਭਾਵ ਪੁੰਨ ਦਾਨ ਕਰਨਾ, ਭਜਨ ਬੰਦਗੀ ਕਰਨੀ, ਕਿਸੇ ਦੁਖੀਏ ਦਾ ਦਰਦ ਵੰਡਾਉਣਾ, ਕਿਸੇ ਰਾਹੀ ਦੀ ਸੇਵਾ ਕਰਨੀ, ਅਤਿਥੀ ਦੀ ਸੇਵਾ ਕਰਨੀ। ਕਹਿੰਦੇ ਜਿੰਨਾ ਵੀ ਸੰਸਾਰ ਹੈ, ਦੋਨੋਂ ਗੱਲਾਂ ਵਿੱਚ ਉਲਝਿਆ ਪਿਆ। ਹੁਣ ਕੱਲ੍ਹ ਆਪਾਂ ਇਹਨੂੰ ਬੜਾ ਡੀਪਲੀ ਗਹਿਰਾਈ ਦੇ ਨਾਲ, ਜਿਤਨਾ ਕੁ ਮੈਨੂੰ ਦੱਸ ਰਹੇ ਨੂੰ ਤਾਂ ਪਾਤਸ਼ਾਹ ਜੀ ਨੇ ਸਮਝ ਦਿੱਤੀ ਹੈ, ਇਹਨੂੰ ਵਿਚਾਰਿਆ ਸੀ ਆਪਾਂ ਵੀ ਮਾੜੇ ਕਰਮ ਵਿੱਚ ਤੇ ਮੰਨਿਆ ਜਾ ਸਕਦਾ ਹੈ ਵੀ ਬੰਦਾ ਫਸਿਆ ਹੋਇਆ, ਵੀ ਚੰਗੇ ਕਰਮ ਵਿੱਚ ਵੀ ਫਸਿਆ, ਕਿ ਪੁੰਨਦਾਨ ਵਿੱਚ ਵੀ ਬੰਦਾ ਫਸ ਜਾਂਦਾ, ਗੁਰਦੁਆਰੇ ਆਉਣ ਜਾਣ ਦੇ ਵਿੱਚ, ਮੰਦਰ ਮਸਜਿਦ ਜਾਣ ਦੇ ਵਿੱਚ, ਝਾੜੂ ਪੋਚੇ ਕਰਨ ਵਿੱਚ ਵੀ ਬੰਦਾ ਫਸਿਆ। ਕਹਿੰਦੇ ਭਾਈ, ਜਿੰਨਾ ਵੀ ਬ੍ਰਹਮੰਡ ਹੈ, ਸੰਸਾਰ ਹੈ, ਇਹ ਦੁਕ੍ਰਿਤ ਸੁਕ੍ਰਿਤ। ਦੁਕ੍ਰਿਤ ਭਾਵ ਮਾੜੇ ਕਰਮ, ਸੁਕ੍ਰਿਤ ਭਾਵ ਚੰਗੇ ਕਰਮ। ਦੁਕ੍ਰਿਤ ਭਾਵ ਕਿਸੇ ਦਾ ਦਿਲ ਦੁਖਾਉਣਾ, ਕਿਸੇ ਦਾ ਹੱਕ ਖਾਣਾ, ਅਤਿਆਚਾਰ ਕਰਨਾ। ਸੁਕ੍ਰਿਤ ਭਾਵ ਪੁੰਨ ਦਾਨ ਕਰਨਾ, ਭਜਨ ਬੰਦਗੀ ਕਰਨੀ, ਕਿਸੇ ਦੁਖੀਏ ਦਾ ਦਰਦ ਵੰਡਾਉਣਾ, ਕਿਸੇ ਰਾਹੀ ਦੀ ਸੇਵਾ ਕਰਨੀ, ਅਤਿਥੀ ਦੀ ਸੇਵਾ ਕਰਨੀ। ਕਹਿੰਦੇ ਜਿੰਨਾ ਵੀ ਸੰਸਾਰ ਹੈ, ਦੋਨੋਂ ਗੱਲਾਂ ਵਿੱਚ ਉਲਝਿਆ ਪਿਆ। ਹੁਣ ਕੱਲ੍ਹ ਆਪਾਂ ਇਹਨੂੰ ਬੜਾ ਡੀਪਲੀ ਗਹਿਰਾਈ ਦੇ ਨਾਲ, ਜਿਤਨਾ ਕੁ ਮੈਨੂੰ ਦੱਸ ਰਹੇ ਨੂੰ ਤਾਂ ਪਾਤਸ਼ਾਹ ਜੀ ਨੇ ਸਮਝ ਦਿੱਤੀ ਹੈ, ਇਹਨੂੰ ਵਿਚਾਰਿਆ ਸੀ ਆਪਾਂ ਵੀ ਮਾੜੇ ਕਰਮ ਵਿੱਚ ਤੇ ਮੰਨਿਆ ਜਾ ਸਕਦਾ ਹੈ ਵੀ ਬੰਦਾ ਫਸਿਆ ਹੋਇਆ, ਵੀ ਚੰਗੇ ਕਰਮ ਵਿੱਚ ਵੀ ਫਸਿਆ, ਕਿ ਪੁੰਨਦਾਨ ਵਿੱਚ ਵੀ ਬੰਦਾ ਫਸ ਜਾਂਦਾ, ਗੁਰਦੁਆਰੇ ਆਉਣ ਜਾਣ ਦੇ ਵਿੱਚ, ਮੰਦਰ ਮਸਜਿਦ ਜਾਣ ਦੇ ਵਿੱਚ, ਝਾੜੂ ਪੋਚੇ ਕਰਨ ਵਿੱਚ ਵੀ ਬੰਦਾ ਫਸਿਆ। ਪਾਤਸ਼ਾਹ ਕਹਿ ਰਹੇ ਆ ਵੀ ਭਾਈ ਬੰਦਾ ਫਸਿਆ ਪਿਆ। ਦੁਕ੍ਰਿਤ ਸੁਕ੍ਰਿਤ ਮੰਧੇ ਸੰਸਾਰ ਸਗਲਾਣਾ। ਸਾਰਾ ਹੀ ਸੰਸਾਰ ਜਿਹੜਾ ਹੈ ਚੰਗੇ ਤੇ ਮਾੜੇ ਕਰਮਾਂ ਦੇ ਵਿੱਚ, ਬੰਧਨਾਂ ਦੇ ਵਿੱਚ ਪਿਆ ਪਿਆ।
ਮਾੜੇ ਕਰਮ ਦਾ ਬੰਧਨ ਤੇ ਆਪਾਂ ਨੂੰ ਸੋ ਆਲਰੇਡੀ ਪਤਾ ਵੀ ਭਾਈ ਗਲਤ ਹੁੰਦਾ, ਮਾੜੇ ਕਰਮ 'ਚ ਪਵਾਂਗੇ ਤੇ ਬੰਧਨ ਹੀ ਪੈਣਗੇ। ਕਹਿੰਦੇ ਚੰਗੇ ਕਰਮਾਂ ਦੇ ਬੰਧਨ ਵਿੱਚ ਮਨੁੱਖ ਉਦੋਂ ਪੈ ਜਾਂਦਾ ਜਦੋਂ ਚੰਗੇ ਕਰਮ ਕਰਕੇ ਫਿਰ ਅੰਦਰ ਹੰਕਾਰ ਪੈਦਾ ਕਰ ਲੈਂਦਾ, ਅੰਦਰ ਈਗੋ ਪੈਦਾ ਕਰ ਲੈਂਦਾ। ਕਿਉਂਕਿ ਜਿਹੜਾ ਹੰਕਾਰ ਹੈ ਨਾ, ਇਹ ਬਹੁਤ ਪ੍ਰੈਕਟੀਕਲ ਜਿਹੀ ਗੱਲ ਹੈ, ਸਪਸ਼ਟ ਜਿਹੀ ਗੱਲ ਹੈ ਕਿ ਸ਼ੁਭ ਗੁਣ ਤੇ ਹੰਕਾਰ ਸਵਾਰ ਹੁੰਦਾ। ਕਦੇ ਵੀ ਜਿੰਨਾ ਵੀ ਕਦੇ ਆਪ ਜੀ ਨੂੰ ਇਹ ਹੰਕਾਰ ਦਾ ਸਾਹਮਣਾ ਕਰਨਾ ਪਿਆ ਹੋਵੇ, ਗੱਲ ਸਮਝ ਵਿੱਚ ਆਏਗੀ ਵੀ ਬੰਦੇ ਕੋਲ ਕੋਈ ਨਾ ਕੋਈ ਗੁਣ ਤੇ ਹੈ। ਗੁਣ ਤੋਂ ਬਿਨਾਂ ਹੰਕਾਰ ਆ ਨਹੀਂ ਸਕਦਾ, ਸ਼ੁਭ ਗੁਣ ਤੇ ਸਵਾਰ ਹੋਏਗਾ। ਹੰਕਾਰ ਦੀ ਜਿਹੜੀ ਸਵਾਰੀ ਹੈ, ਇਹ ਚੰਗਾ ਕਰਮ ਹੈ। ਵੀ ਭਾਈ ਬਿਨਾਂ ਚੰਗੇ ਕੰਮ ਤੋਂ ਤੇ ਹੰਕਾਰ ਕਾਹਦਾ? ਹੁਣ ਜਿਹੜਾ ਬੰਦਾ ਕਿਸੇ ਵੀ ਅਤਿਥੀ ਦੀ ਸੇਵਾ ਕਰ ਰਿਹਾ, ਰਾਹੀ ਪੰਥੀ ਦੀ, ਉਹ ਹੰਕਾਰ ਕਰ ਸਕਦਾ ਵੀ ਭਾਈ ਮੈਂ ਸੇਵਾ ਕਰਦਾ। ਹੁਣ ਜਿਹੜਾ ਖੋਹ ਕੇ ਖਾ ਰਿਹਾ, ਉਹ ਕਾਹਦਾ ਹੰਕਾਰ ਕਰੇ? ਭਾਵ ਕਿ ਪਾਤਸ਼ਾਹ ਨੇ ਖੋਹ ਕੇ ਖਾਣਾ ਤੇ ਆਪਣੇ ਆਪ 'ਚ ਹੀ ਬੰਧਨਾ, ਆਪਦੇ ਆਪ ਦੇ ਵਿੱਚ ਇੱਕ ਸੰਗਲ ਹੈ। ਤੇ ਕਿਸੇ ਦੀ ਥਿੱਤੀ ਦੀ ਸੇਵਾ ਕਰਕੇ ਅੰਦਰ ਹੰਕਾਰ ਭਰ ਲੈਣਾ, ਇਹ ਉਦੋਂ ਵੀ ਵੱਡਾ ਬੰਧਨ ਹੈ। ਪਾਤਸ਼ਾਹ ਕਹਿੰਦੇ ਜਿੰਨਾ ਵੀ ਸੰਸਾਰ ਹੈ ਤੇ ਦੋਨੋਂ ਕੁਲਾਂ 'ਚ ਉਲਝਿਆ ਪਿਆ ਹੈ। ਕੱਲ੍ਹ ਆਪਾਂ ਵਿਚਾਰਿਆ ਸੀਗਾ ਵੀ ਬੰਦਾ ਕਹੇ ਭਾਈ ਮੈਂ ਕਿਸੇ ਬੰਦੇ ਨੂੰ ਜਕੜਿਆ ਹੋਵੇ, ਆਪਾਂ ਲੋਹੇ ਦੇ ਸੰਗਲਾਂ ਵਿੱਚ ਬੰਨ੍ਹਿਆ ਹੋਵੇ, ਨੂੜਿਆ ਹੋਵੇ, ਪਿੱਲਰ ਦੇ ਨਾਲ ਬੰਨ੍ਹਿਆ ਹੋਵੇ ਉਹਨੂੰ, ਤੇ ਬੰਦਾ ਕਹੇ ਭਾਈ ਮੈਨੂੰ ਛੱਡੋ, ਮੈਨੂੰ ਖੋਲ੍ਹ ਦਿਓ, ਤੇ ਆਪਾਂ ਸਿਆਣੇ ਬਣ ਕੇ ਕਹੀਏ ਵੀ ਤੈਨੂੰ ਖੋਲ੍ਹਦੇ ਤੇ ਨਹੀਂ ਹੈਗੇ, ਅਸੀਂ ਇਉਂ ਕਰਦੇ ਆਂ ਵੀ ਤੇਰਾ ਆਹ ਲੋਹੇ ਦਾ ਸੰਗਲ ਖੋਲ੍ਹ ਕੇ ਤੇ ਸੋਨੇ ਦਾ ਪਾ ਦਿੰਦੇ ਆਂ। ਤੇ ਬੰਦਾ ਕਹੇ ਕਿ ਮੈਂ ਤੇ ਬੰਨ੍ਹੇ ਦਾ ਬੰਨ੍ਹਿਆ ਹੀ ਆ, ਸੋਨੇ ਦੇ ਸੰਗਲ ਤੇ ਲੋਹੇ ਦੇ ਸੰਗਲ ਦਾ ਮੈਨੂੰ ਇਹਦੇ ਨਾਲ ਕੀ ਮਤਲਬ ਹੈ? ਭਾਵ ਕਿ ਬੰਧਨ ਤੇ ਬੰਧਨ ਹੀ ਹੈ, ਭਾਵੇਂ ਚੰਗੇ ਕਰਮ ਦਾ ਹੋਵੇ, ਚੰਗੇ ਕਰਮ ਦੇ ਹੰਕਾਰ ਦਾ ਹੋਵੇ ਤੇ ਭਾਵੇਂ ਮਾੜੇ ਕਰਮ ਦਾ ਹੋਵੇ। ਪਾਤਸ਼ਾਹ ਕਹਿੰਦੇ ਭਾਈ ਜੇ ਤੁਸੀਂ ਇਹ ਪੜਚੋਲ ਕਰਨੀ ਹੈ ਵੀ ਹੈ ਭਗਤ ਕੋਈ ਕਿੱਦਾਂ ਦਾ ਹੁੰਦਾ, ਮਹਾਂਪੁਰਖ ਕਿੱਦਾਂ ਦੇ ਹੁੰਦੇ, ਸਤਪੁਰਸ਼ ਕਿੱਦਾਂ ਦੇ ਹੁੰਦੇ, ਦੁਕ੍ਰਿਤ ਸੁਕ੍ਰਿਤ ਮੰਧੇ ਸੰਸਾਰ ਸਗਲਾਣਾ, ਦੁਹੂੰ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ। ਉਹਨੇ ਦੋਨਾਂ ਤੋਂ ਜਿਹੜਾ ਰਹਿਤ ਹੋਵੇ, ਜਿਹੜਾ ਮਾੜੇ ਕਰਮ ਕਰੇ ਨਾ ਤੇ ਚੰਗੇ ਦਾ ਹੰਕਾਰ ਨਾ ਕਰੇ। ਕਿਉਂਕਿ ਮਨੁੱਖ ਦੀ ਇਹ ਸੁਭਾਅ ਦੇ ਗੱਲ ਵਿੱਚ ਗੱਲ ਹੈ। ਕੱਲ੍ਹ ਵੀ ਮੈਂ ਸੰਥਿਆ ਵੇਲੇ ਬੱਚਿਆਂ ਨੇ ਬਾਤ ਪਾ ਰਿਹਾ ਸੀਗਾ ਵੀ ਕੁਦਰਤ ਨੇ ਹੀ ਮਨੁੱਖ ਦੇ ਵਿੱਚ ਇਹ ਇੰਡੀਪੈਂਡੈਂਟ ਨਹੀਂ ਹੈਗਾ ਮਨੁੱਖ ਆਪਣੇ ਆਪ ਦੇ ਵਿੱਚ, ਉਹਨੂੰ ਆਪਣੇ ਚੰਗੇ ਕਰਮਾਂ ਤੇ ਵੀ ਭਰੋਸਾ ਨਹੀਂ ਹੈਗਾ। ਆਪਾਂ ਸਾਰਿਆਂ ਦਾ ਹੀ ਹਾਲ ਹੈ, ਆਪਾਂ ਚੰਗੇ ਕਰਮ ਕਰਕੇ ਵੀ ਉਹਦੇ ਵਿੱਚ ਬਾਅਦ ਇੱਛਾ ਆਪਣੀ ਬਣੀ ਰਹਿੰਦੀ ਆ ਵੀ ਕੋਈ ਦੂਜਾ ਮਨੁੱਖ ਸਾਡੇ ਕੰਮ ਨੂੰ ਚੰਗਾ ਕਹੇ ਤੇ ਫਿਰ ਆਪਾਂ ਖੁਸ਼ ਹੋਣਾ। ਸੋ ਕਾਲਡ ਭਾਵੇਂ ਆਪਾਂ ਕੰਮ ਵਧੀਆ ਕਰ ਰਹੇ ਹਾਂ, ਆਪਾਂ ਆਪਣੇ ਆਪ ਤੋਂ ਖੁਸ਼ੀ ਨਹੀਂ ਲੈ ਸਕਦੇ।
ਇਹ ਓਨਾ ਚਿਰ ਰਹੇਗਾ ਜਿੰਨਾ ਚਿਰ ਇਸ ਅਵਸਥਾ 'ਚ ਨਹੀਂ ਜਾਂਦਾ। ਤੇ ਭਗਤ ਜਿਹੜਾ ਹੈ ਉਹ ਆਪਣੇ ਆਨੰਦ ਵਿੱਚ ਆ, ਉਹ ਆਪਣੇ ਕੀਤੇ ਕਰਮ ਚੋਂ ਖੁਸ਼ ਹੈ, ਉਹ ਆਪਣੇ ਕੀਤੇ ਹੱਥਾਂ ਦੀ ਕਿਰਤ ਵਿੱਚੋਂ ਖੁਸ਼ ਹੈ। ਪਰ ਆਪਾਂ ਮਨੁੱਖ ਚੰਗੇ ਕਰਮ ਕਰਨ ਦੇ ਬਾਵਜੂਦ ਵੀ ਦੁਖੀ ਹਾਂ। ਦੁਖੀ ਇਸ ਕਰਕੇ ਹਾਂ ਕਿਉਂਕਿ ਦੂਸਰਾ ਮਨੁੱਖ ਦੇ ਆਪਾਂ ਇੰਡੀਪੈਂਡੈਂਟ ਤੇ ਹੈ ਨਹੀਂ, ਆਜ਼ਾਦ ਤੇ ਹੈ ਨਹੀਂ ਵੀ ਅਸੀਂ ਆਪਣੇ ਕੰਮ ਤੋਂ ਆਪ ਖੁਸ਼ ਹੋਈਏ। ਚੰਗਾ ਕਰਮ ਕਰਕੇ ਫਿਰ ਇੱਛਾ ਰੱਖਣੀ ਆ, ਇੱਕ ਖੁਆਇਸ਼ ਰਹਿੰਦੀ ਆ ਵੀ ਕੋਈ ਦੂਸਰਾ ਮਨੁੱਖ ਇਹਦੀ ਸਿਫਤ ਕਰੇ, ਇਹਦੀ ਵਡਿਆਈ ਕਰੇ ਤੇ ਫਿਰ ਆਪਾਂ ਖੁਸ਼ ਹੋਣਾ। ਪਾਤਸ਼ਾਹ ਕਹਿੰਦੇ ਭਾਈ ਇਹ ਭਗਤ ਦੀ ਨਿਸ਼ਾਨੀ ਨਹੀਂ ਹੈਗੀ। ਇਹ ਦੁਨਿਆਵੀ ਮਨੁੱਖਾਂ ਵਿੱਚ ਕੋਈ ਉੱਤਮ ਮਨੁੱਖ ਤੇ ਹੋ ਸਕਦਾ ਹੈ ਵੀ ਚੰਗੇ ਕਰਮ ਕਰ ਰਿਹਾ ਜੀ, ਤੇ ਚੰਗੇ ਕਰਮ ਕਰਕੇ ਫਿਰ ਇੱਕ ਹੰਕਾਰ ਦੀ ਇੱਛਾ ਰੱਖਣੀ, ਕਿ ਈਗੋ ਦੀ ਇੱਛਾ ਖਵਾਇਸ਼ ਰੱਖਣੀ, ਕਹਿੰਦੇ ਭਗਤ ਨਹੀਂ ਹੋ ਸਕਦਾ। ਤੇ ਜਿਹੜਾ ਭਗਤ ਆ, ਦੋਨਾਂ ਤੋਂ ਮੁਕਤ ਹੋਏਗਾ, ਉਹ ਮਾੜੇ ਕਰਮ ਕਰੇਗਾ ਨਹੀਂ, ਚੰਗੇ ਦਾ ਹੰਕਾਰ ਵੀ ਨਹੀਂ ਕਰੇਗਾ। ਦੋਹਾਂ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ। ਤੇ ਕਹਿੰਦੇ ਇਦਾਂ ਦੇ ਭਗਤਾਂ ਦੀ ਭੀੜ ਵੀ ਨਹੀਂ ਹੁੰਦੀ। ਇਹ ਵੀ ਸਮਝ ਲੈਣਾ ਵੀ ਜਿਹੜੇ ਦੋਨਾਂ ਤੋਂ ਮੁਕਤ ਆ, ਜਿਹੜੇ ਬੰਧਨਾਂ ਤੋਂ ਮੁਕਤ ਨੇ, ਜਿਹੜੇ ਮਾੜੇ ਕਰਮ ਕਰਦੇ ਨਹੀਂ, ਚੰਗੇ ਦਾ ਹੰਕਾਰ ਵੀ ਨਹੀਂ ਕਰਦੇ, ਤੇ ਇਦਾਂ ਦੇ ਭਗਤਾਂ ਦੀ ਭੀੜ ਨਹੀਂ ਜੇ ਹੁੰਦੀ। ਹੁਣ ਤੇ ਇੱਟ ਪੱਤੀਏ ਤੇ ਸੰਤ ਨਿਕਲ ਆਉਂਦਾ, ਹਰ ਇੱਕ ਪਿੰਡ ਵਿੱਚ 10-10, 20-20 ਸੰਤ ਨੇ, ਪਰ ਸੰਤ ਕਹਿੰਦੇ ਸੰਤਾਂ ਦੀ ਭੀੜ ਥੋੜਾ ਹੁੰਦੀ ਹੈ, ਸਾਧੂਆਂ ਦੀ ਭੀੜ ਥੋੜਾ ਹੁੰਦੀ ਹੈ। ਤੇ ਵਿਰਲੇ ਵਿਰਲੇ ਜਗ ਮੈਂ ਉੱਤਮ ਕਾਢੀਐ, ਵਿਰਲੇ ਕੇਈ ਕੇ। ਤੇ ਕੋਈ ਵਿਰਲਾ ਮਨੁੱਖ ਆ ਜਿਹਦੇ ਵਿੱਚ ਇਹ ਸ਼ੁਭ ਗੁਣ ਆ ਜਾਂਦੇ ਆ, ਰੱਬ ਵਾਲੇ ਗੁਣ ਆ ਜਾਂਦੇ ਆ। ਨਾ ਉਹ ਮਰੈ ਨਾ ਹੋਵੈ ਸੋਗ, ਰੱਬ ਨੂੰ ਕੁਛ ਨਹੀਂ, ਨਾ ਰੋਗ ਹੈ, ਨਾ ਸੋਗ ਹੈ, ਨਾ ਹੰਕਾਰ ਹੈ, ਨਾ ਉਹਨੂੰ ਬੇਇੱਜ਼ਤੀ ਹੈ, ਨਾ ਅਭਿਮਾਨ ਹੈ, ਉਹ ਕੁਛ ਵੀ ਨਹੀਂ ਹੈਗਾ। ਉਹਨੂੰ ਗਾਲਾਂ ਦੇ ਚੱਲੋ ਉਹਨੇ ਤਾਂ ਵੀ ਕੁਛ ਨਹੀਂ ਕਹਿਣਾ, ਉਹਨੂੰ ਵਡਿਆਈ ਕਰੀ ਚੱਲੋ ਉਹਨੂੰ ਤਾਂ ਵੀ ਕੁਛ ਨਹੀਂ ਕਹਿਣਾ। ਇਹ ਆਪਾਂ ਨੂੰ ਫਰਕ ਪੈਂਦਾ ਇਸ ਥਾਂ ਦਾ। ਪਾਤਸ਼ਾਹ ਕਹਿ ਰਹੇ ਆ ਵੀ ਦੁਹੂੰ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ, ਠਾਕੁਰ ਸਰਬੇ ਸਮਾਣਾ। ਤੇ ਜਿਹੜੇ ਭਗਤ ਜਨ ਹਨ ਉਹ ਸਾਰੀ ਕਾਇਨਾਤ ਵਿੱਚੋਂ ਆਪਣੇ ਮਾਲਕ ਨੂੰ ਤੱਕਦੇ ਆ। ਠਾਕੁਰ ਸਰਬੇ ਸਮਾਣਾ, ਕਿ ਸਾਰੀ ਲੁਕਾਈ ਵਿੱਚ ਠਾਕੁਰ ਜਿਹੜਾ ਹੈ, ਰੱਬ ਜਿਹੜਾ ਹੈ ਸਮਾਇਆ ਹੋਇਆ। ਕਿਆ ਕਹੋ ਸੁਣੋ ਸੁਆਮੀ, ਤੂੰ ਬੜ ਪੁਰਖ ਸੁਜਾਣਾ। ਤੇ ਉਹ ਸਮਝਦੇ ਇਸ ਗੱਲ ਨੂੰ ਕਿ ਹੇ ਪਾਤਸ਼ਾਹ ਜੀ, ਤੁਹਾਡੇ ਵਾਸਤੇ ਕੀ ਕਿਹਾ ਜਾ ਸਕਦਾ, ਤੂੰ ਵੱਡਾ ਪੁਰਖ ਹੈ, ਸੁਜਾਨ ਹੈ, ਸੁਘੜ ਹੈ। ਰਹਾਉ। ਮਾਨ ਅਭਿਮਾਨ ਮੰਧੇ ਸੋ ਸੇਵਕ ਨਾਹੀ। ਇਹ ਕੱਲ੍ਹ ਵੀ ਆਪਾਂ ਪੰਕਤੀਆਂ ਵਿਚਾਰ ਲਈਆਂ ਸਨ, ਸਿਰਫ ਮੈਂ ਟੁੱਕ ਮਾਤਰ ਦੁਬਾਰਾ ਰਿਪੀਟ ਕਰ ਰਿਹਾ ਵੀ ਜਿਹੜਾ ਮਨੁੱਖ ਮਾਨ ਤੇ ਅਭਿਮਾਨ ਵਿੱਚ ਫਸਿਆ ਹਾਲੇ, ਜਿਹਨੂੰ ਮਾਨ ਵੀ ਤੰਗ ਕਰ ਰਿਹਾ ਤੇ ਅਭਿਮਾਨ ਤੇ ਆਪਾਂ ਨੂੰ ਤੰਗ ਕਰਦਾ ਹੀ ਕਰਦਾ। ਕੋਈ ਬੰਦਾ ਬੇਇੱਜ਼ਤੀ ਆਪਣੀ ਕਰੇ, ਆਪਾਂ ਨੂੰ ਨਿੰਦਿਆ ਕਰੇ, ਆਪਾਂ ਦੁਖੀ ਹੁੰਨੇ ਹੁੰਨੇ ਆ। ਇਹ ਸੋ ਕਾਲਡ ਆਪ ਜੀ ਗੱਲ ਮੇਰੀ ਸਮਝ ਲਓਗੇ ਕਿ ਆਪਣੀ ਕੋਈ ਵਡਿਆਈ ਕਰੇ, ਆਪਣੇ ਅੰਦਰ ਤਬਦੀਲੀ ਉਦੋਂ ਵੀ ਆ ਜਾਂਦੀ ਹੈ। ਜਿੰਨਾ ਚਿਰ ਤਬਦੀਲੀ ਬਣੀ ਰਹੇਗੀ, ਓਨਾ ਚਿਰ ਭਗਤ ਦੀ ਡੈਫੀਨੇਸ਼ਨ ਨੂੰ ਸਮਝਣਾ ਬਹੁਤ ਔਖਾ। ਵੀ ਠੀਕ ਹੈ, ਓਨਾ ਚਿਰ ਆਪਣੇ ਆਪ ਨੂੰ ਮੰਨ ਲੈਣਾ ਵੀ ਅਸੀਂ ਭਗਤ ਹਾਂ, ਅਸੀਂ ਗੁਰਸਿੱਖ ਹਾਂ, ਇਹ ਬਹੁਤ ਹਾਸੋਹੀਣੀ ਗੱਲ ਆਪਦੇ ਆਪ ਦੇ ਵਿੱਚ ਹੀ। ਜਿੰਨਾ ਚਿਰ ਤੁਹਾਨੂੰ ਮਾਣ ਤੇ ਅਭਿਮਾਨ ਤੁਹਾਡੇ ਅੰਦਰ ਨੂੰ ਬਦਲ ਰਹੇ ਆ, ਬੇਇੱਜ਼ਤੀ ਤੇ ਆਪਾਂ ਨੂੰ ਬਦਲਦੀ ਬਦਲਦੀ ਹੈ, ਨਿੰਦਿਆ ਤੇ ਬਦਲਦੀ ਹੈ, ਪਰ ਆਪਾਂ ਨੂੰ ਸੋਭਾ ਵੀ ਬਦਲ ਰਹੀ ਹੈ, ਵਡਿਆਈ ਵੀ ਬਦਲ ਰਹੀ ਹੈ। ਇਹ ਆਪ ਜੀ ਪ੍ਰੈਕਟੀਕਲ ਕਰਕੇ ਵੇਖਿਓ, ਜਦੋਂ ਕੋਈ ਨਿੰਦਿਆ ਕਰੇ ਉਹਦੇ ਤੇ ਹਰਖ ਆਏਗਾ ਹੀ ਆਏਗਾ, ਬੰਦਾ ਨਿੰਦਿਆ ਕਰਦਾ ਤਾਂ ਦੂਰ ਦੀ ਲੰਘਣਾ ਚਾਹੀਦਾ। ਤੇ ਜਦੋਂ ਕੋਈ ਮਨੁੱਖ ਆਪਣੀ ਸਿਫਤ ਕਰ ਰਿਹਾ, ਵਡਿਆਈ ਕਰ ਰਿਹਾ, ਉਹ ਹੱਦੋਂ ਵੱਧ ਚੰਗਾ ਲੱਗਦਾ, ਫਿਰ ਉਦੋਂ ਵਲ ਪਾ ਕੇ ਮਿਲੀਦਾ, ਅੰਦਰ ਇੱਕ ਚੇਤਨਤਾ ਪੈਦਾ ਹੋ ਜਾਂਦੀ, ਇੱਕ ਬਦਲਾਅ ਪੈਦਾ ਹੋ ਜਾਂਦਾ ਨਾਲ ਦੀ ਨਾਲ ਵੀ ਇਹ ਬੰਦਾ ਚੰਗਾ, ਇਹ ਬੰਦਾ ਬਹੁਤ ਵਧੀਆ। ਭਾਵੇਂ ਤੁਹਾਡੀ ਵਡਿਆਈ ਝੂਠੀ ਕਰ ਰਿਹਾ ਹੋਵੇ ਤੇ ਭਾਵੇਂ ਸੱਚੀ ਕਰ ਰਿਹਾ ਹੋਵੇ। ਤੇ ਪਾਤਸ਼ਾਹ ਜੀ ਨੇ ਇਸੇ ਕਰਕੇ ਕਿਹਾ ਵੀ ਲੋਕਣ ਕੀਆਂ ਵਡਿਆਈਆਂ ਬੈਸੰਤਰ ਪਾਗੋ, ਵੀ ਜਿਹੜੀਆਂ ਲੋਕਾਂ ਦੀਆਂ ਵਡਿਆਈਆਂ ਨੇ ਇਹਨੂੰ ਅੱਗ 'ਚ ਸਾੜ ਦੇਣੀਆਂ ਚਾਹੀਦੀਆਂ, ਇਹ ਤੁਹਾਡੇ ਅੰਦਰ ਨੂੰ ਬਦਲਦੀਆਂ ਨੇ, ਚੇਂਜ ਲੈ ਕੇ ਆਉਂਦੀਆਂ। ਪਾਤਸ਼ਾਹ ਕਹਿ ਰਹੇ ਆ ਵੀ ਦੋਨਾਂ ਤੇ ਜਿਹੜਾ ਮੁਕਤ ਹੈ, ਮਾਨ ਅਭਿਮਾਨ ਮੰਧੇ ਸੋ ਸੇਵਕ ਨਹੀਂ। ਜਿਹੜਾ ਮਾਨ ਤੇ ਅਭਿਮਾਨ ਵਿੱਚ ਹਾਲੇ ਫਸਿਆ ਇਹ ਉਹ ਸੇਵਕ ਨਹੀਂ ਹੋ ਸਕਦਾ, ਉਹ ਸਿੱਖੀ ਸੇਵਕੀ ਨਹੀਂ ਕਮਾ ਸਕਦਾ। ਤਤ ਸਮਦਰਸੀ ਸੰਤੋ ਕੋਈ ਕੋਟ ਮੰਦਾਹੀ। ਇਹ ਕਰੋੜਾਂ ਦੇ ਵਿੱਚੋਂ ਕਹਿੰਦੇ ਕੋਈ ਇੱਕ ਮਨੁੱਖ ਜਿਹੜਾ ਤਤ ਸਮਦਰਸੀ, ਜਿਹੜਾ ਸਭ ਨੂੰ ਇੱਕ ਬਰਾਬਰ ਵੇਖ ਰਿਹਾ। ਫਿਰ ਮੈਂ ਬੇਨਤੀ ਕਰਾਂ ਵੀ ਇਹ ਸੰਤ ਹੀ ਵੇਖ ਸਕਦਾ, ਭਗਤ ਵੇਖ ਸਕਦਾ। ਤੇ ਉਹ ਪਾਤਸ਼ਾਹ ਨੇ ਕਿਹਾ ਕਰੋੜਾਂ ਵਿੱਚੋਂ, ਕਈ ਕੋਟ, ਕਈ ਕਰੋੜ ਦੇ ਵਿੱਚੋਂ ਇੱਕ ਅੱਧਾ ਮਨੁੱਖ ਹੋਏਗਾ ਜਿਹੜਾ ਸਮਦਰਸੀ ਹੋਏਗਾ, ਜਿਹੜਾ ਸਭ ਨੂੰ ਇੱਕ ਨਿਗਾਹ ਨਾਲ ਤੱਕ ਰਿਹਾ, ਜਿਹੜਾ ਚੰਗੇ ਤੇ ਮਾੜੇ ਨੂੰ ਇੱਕੋ ਨਿਗਾਹ ਨਾਲ ਤੱਕ ਰਿਹਾ। ਪਾਤਸ਼ਾਹ ਅੱਗੇ ਕਿਰਪਾ ਕਰਦੇ, ਕਹਿਣ ਕਹਾਵਣ ਇਹ ਕੀਰਤ ਕਰਲਾ। ਕਹਿੰਦੇ ਭਾਈ ਜਿਹੜਾ ਕਹਿਣ ਤੇ ਕਹਾਉਣ ਵਾਲਾ ਇਹ ਨਾ, ਇਹ ਤੇ ਮਨੁੱਖ ਨੇ ਇੱਕ ਰਸਤਾ ਬਣਾ ਲਿਆ ਵਡਿਆਈ ਕਰਾਉਣ ਦਾ। ਕਰਲਾ ਦਾ ਭਾਵ ਹੁੰਦਾ ਰਸਤਾ, ਵੀ ਆਪਣੇ ਆਪ ਨੂੰ ਵੱਡਾ ਕਹਾਈ ਜਾਣਾ ਤੇ ਆਪ ਹੀ ਕਹੀ ਜਾਣਾ, ਆਪਣੇ ਆਪ ਨੂੰ ਖੁਦਾ ਵੀ ਕਹੀ ਜਾਣਾ, ਆਪਣੇ ਚੇਲੇ ਚਾਲਿਆਂ ਤੋਂ ਕਹਾਈ ਜਾਣਾ, ਆਪ ਵੱਡੇ ਬਣੀ ਜਾਣਾ, ਆਪਣੀ ਆਡੀਅੰਸ ਤੋਂ ਵੱਡਾ ਕਹਾਈ ਜਾਣਾ। ਇਹ ਮਨੁੱਖ ਨੇ ਕਦੇ ਵਡਿਆਈ ਕਰਾਉਣ ਦਾ ਇੱਕ ਰਾਹ ਪਕੜ ਲਿਆ, ਰਸਤਾ ਪਕੜ ਲਿਆ। ਮੈਨੂੰ ਕੋ ਪ੍ਰਮਾਣ ਚੇਤੇ ਹੈਗਾ, ਮਦਰਾਸ ਦੇ ਇਲਾਕੇ ਵਿੱਚ ਨਾ ਇੱਕ ਯੋਗੀ ਰਿਹਾ ਕਰੇ, ਰਿੱਧੀਆਂ ਸਿੱਧੀਆਂ ਦਾ ਮਾਲਕ, ਬੜੀਆਂ ਰਿੱਧੀਆਂ ਸਿੱਧੀਆਂ ਉਹਦੇ ਕੋਲੇ, ਸ਼ਕਤੀਆਂ ਦਾ ਮਾਲਕ ਸੀਗਾ। ਤੇ ਉਹਨਾਂ ਮਦਰਾਸ ਦੇ ਇਲਾਕੇ ਵਿੱਚ ਉੱਥੇ ਇੱਕ ਰੋਜ਼ ਉਹਨੇ ਆਪਣਾ ਤਮਾਸ਼ਾ ਇਹ ਕਰਨਾ, ਰਿੱਧੀਆਂ ਸਿੱਧੀਆਂ ਵਿਖਾ ਕੇ ਲੋਕਾਂ ਨੂੰ, ਕਦੇ ਅਲੋਪ ਹੋ ਜਾਣਾ, ਕਦੇ ਪ੍ਰਗਟ ਹੋ ਜਾਣਾ, ਕਦੇ ਆਪਣੇ ਹੱਥ ਪੈਰ ਅੱਡ ਕਰ ਲੈਣੇ ਤੇ ਆਪਣੇ ਆਪ ਨੂੰ ਕਹਿਣਾ ਅਹੰ ਬ੍ਰਹਮ ਅਸਮੀ, ਵੀ ਮੈਂ ਹੀ ਬ੍ਰਹਮ ਹਾਂ, ਮੈਂ ਹੀ ਬ੍ਰਹਮ ਹਾਂ। ਤੇ ਉਹਦੇ ਚੇਲਿਆਂ ਨੇ ਕਿਹਾ ਵੀ ਅਸੀਂ ਕਿਵੇਂ ਮੰਨੀਏ ਤੁਸੀਂ ਬ੍ਰਹਮ ਹੋ? ਬ੍ਰਹਮ ਜਿਹੜਾ ਬ੍ਰਹਮ ਹੈ ਉਹਦਾ ਰੂਪ ਰੰਗ ਨਹੀਂ ਹੁੰਦਾ, ਉਹਦੇ ਹੱਥ ਪੈਰ ਨਹੀਂ ਹੁੰਦੇ। ਉਹਨੇ ਆਪਣੇ ਹੱਥ ਪੈਰ ਉਡਾ ਲਏ ਸ਼ਕਤੀ ਦੇ ਨਾਲ, ਰਿੱਧੀਆਂ ਸਿੱਧੀਆਂ ਦੇ ਨਾਲ। ਤੇ ਚੇਲੇ ਕਹਿਣ ਲੱਗੇ ਵੀ ਹਾਂ, ਹੁਣ ਅਸੀਂ ਤੈਨੂੰ ਮੰਨ ਗਏ ਹਾਂ, ਤੂੰ ਬ੍ਰਹਮ ਹੈ। ਤੇ ਉਸ ਇਲਾਕੇ ਵਿੱਚ ਇੱਕ ਚਲਿਆ ਗਿਆ ਸਿੱਖ, ਗੁਰੂ ਕਾ ਕੋਈ ਮਸਤਾਨਾ ਜੋਗੀ ਗੁਰਸਿੱਖੜਾ, ਇਬਾਦਤ ਵਾਲਾ, ਬੰਦਗੀ ਵਾਲਾ, ਨਿਤਨੇਮੀ ਸਿੰਘ। ਉਹਨੇ ਜਾ ਕੇ ਜਦੋਂ ਤਮਾਸ਼ਾ ਵੇਖਿਆ, ਕਈ ਦਿਨ ਉਹਨੇ ਤਮਾਸ਼ਾ ਤੱਕਿਆ ਵੀ ਇਹ ਰੋਜ਼ ਆਪਣੀ ਜਿਹੜੀ ਪਰਜਾ ਹੈ, ਜਿਹੜੀ ਆਪਣੀ ਸੰਗ ਉਮਤ ਹੈ ਜਿਹੜੀ, ਉਹ ਤੋਂ ਰੋਜ਼ ਆਪਣੀ ਵਡਿਆਈ ਕਰ ਰਿਹਾ। ਅਹੰ ਬ੍ਰਹਮ ਅਸਮੀ, ਆਪਦੇ ਆਪ ਨੂੰ ਕਹਿ ਰਿਹਾ ਮੈਂ ਬ੍ਰਹਮ ਹਾਂ। ਤੇ ਉਹ ਮਗਰ ਹੋ ਕੇ ਕਹਿੰਦੇ ਹਾਂ ਤੁਸੀਂ ਬ੍ਰਹਮ ਹੋ।
ਤੇ ਉਸੇ ਪ੍ਰਕਾਰ ਜਦੋਂ ਰੋਜ਼ ਦੀ ਤਰ੍ਹਾਂ ਉਹਨੇ ਆਪਣਾ ਫੇਰ ਧਮਧਮਾ ਤਮਾਸ਼ਾ ਸ਼ੁਰੂ ਕੀਤਾ ਤੇ ਉਹ ਗੁਰਸਿੱਖ ਖੜ੍ਹਾ ਹੋ ਗਿਆ। ਕਹਿੰਦਾ, ਮੈਂ ਤੁਹਾਨੂੰ ਹਫ਼ਤੇ ਤੋਂ ਵੇਖਿਆ, ਤੁਸੀਂ ਕਹਿੰਦੇ ਹੋ ਮੈਂ ਬ੍ਰਹਮ ਹਾਂ। ਤੁਹਾਡੀ ਆਡੀਅੰਸ ਕਹਿ ਰਹੀ ਆ, ਤੁਹਾਡੇ ਜਿਹੜੇ ਸ਼ਾਗਿਰਦ ਚੇਲੇ ਚਾਟੜੇ ਆ, ਇਹ ਕਹਿ ਰਹੇ ਤੁਸੀਂ ਬ੍ਰਹਮ ਹੋ, ਪਰ ਮੈਂ ਨਹੀਂ ਮੰਨਦਾ ਕਿ ਤੁਸੀਂ ਬ੍ਰਹਮ ਹੋ। ਹੁਣ ਕੁਦਰਤ ਨਹੀਂ ਹੈ, ਜਦੋਂ ਕਿਸੇ ਦੇ ਹੰਕਾਰ ਨੂੰ ਚੋਟ ਵੱਜਦੀ ਆ ਤੇ ਬੰਦਾ ਤੜਫਦਾ। ਇਹ ਤੁਸਾਂ ਸਰਕਾਰੀ ਦਰਬਾਰੇ ਰੋਜ਼ ਆਪਾਂ ਸਮਾਜ ਦੀਆਂ ਇਹਨਾਂ ਕਰਮਾਂ ਵਿੱਚ ਰਹਿੰਦੇ ਆ ਨਾ, ਜਿੰਨਾ ਬੰਦਾ ਝੂਠਾ ਹੋਏਗਾ ਤੇ ਬੜਬਾਏਗਾ, ਵੱਧ ਬੋਲੇਗਾ, ਹੰਕਾਰੇਗਾ, ਉੱਚਾ ਬੋਲੇਗਾ, ਇਹ ਨਿਸ਼ਾਨੀਆਂ ਹੁੰਦੀਆਂ ਨੇ ਝੂਠ ਦੀਆਂ। ਤੇ ਉਹ ਯੋਗੀ ਕਹਿਣ ਲੱਗਾ ਵੀ ਤੂੰ ਕੌਣ ਹੈ ਜਿਹੜਾ ਮੈਨੂੰ ਇਹ ਕਹਿ ਸਕਦਾ ਮੈਂ ਬ੍ਰਹਮ ਨਹੀਂ ਹੈਗਾ? ਉਹ ਕਹਿਣ ਲੱਗਾ ਵੀ ਬ੍ਰਹਮ ਜਿਹੜਾ ਹੈ, ਉਹ ਬ੍ਰਹਮ ਤੇ ਹੰਕਾਰ ਤੋਂ ਬਿਨਾਂ ਹੁੰਦਾ। ਓਨਾ ਚਿਰ ਤੇ ਬ੍ਰਹਮ ਆ ਹੀ ਨਹੀਂ ਸਕਦਾ ਜਿੰਨਾ ਚਿਰ ਮਨੁੱਖ ਅੰਦਰ ਹੰਕਾਰ ਹੈ। ਵੀ ਤੂੰ ਤੇ ਈਗੋ ਨਾਲ ਭਰਿਆ ਪਿਆ, ਤੂੰ ਤੇ ਇਹ ਵਡਿਆਈ ਕਰਾਉਣ ਦਾ ਇੱਕ ਰਸਤਾ ਬਣਾ ਰੱਖਿਆ। ਰਿੱਧੀਆਂ ਸਿੱਧੀਆਂ ਦਾ ਮਾਲਕ ਬਣ ਕੇ, ਰਿੱਧੀਆਂ ਸਿੱਧੀਆਂ ਨੂੰ ਪ੍ਰਾਪਤ ਕਰਕੇ ਤੂੰ ਆਪਣੇ ਅੰਗ ਵੱਖ ਵੱਖ ਕਰ ਲੈਣਾ। ਤੇ ਸਾਡੇ ਗੁਰੂ ਪਾਤਸ਼ਾਹ ਦੀ ਬਾਣੀ ਇਹ ਗੱਲ ਕਹਿੰਦੀ ਹੈ ਵੀ ਨਿਮਖ ਨਿਮਖ ਕਰ ਸਰੀਰ ਕਟਾਵੈ, ਤਉ ਭੀ ਹਉਮੈ ਮੈਲ ਨਾ ਜਾਵੈ। ਤੂੰ ਤੇ ਲੱਤਾਂ ਗੋਡੇ ਅਲੱਗ ਅਲੱਗ ਕੀਤੇ ਨੇ। ਕਹਿੰਦੇ ਪਾਤਸ਼ਾਹ ਦੀ ਬਾਣੀ 'ਚ ਇੱਥੋਂ ਤੱਕ ਵੀ ਕਿਰਪਾ ਕਰਦੀ ਕਿ ਜੇ ਕਿਤੇ ਸਰੀਰ ਨੂੰ ਮਨੁੱਖ ਰੱਤੀ ਰੱਤੀ ਕਰਕੇ ਕਟਾ ਲਵੇ, ਰੱਤੀ ਰੱਤੀ ਭਾਵ ਬਹੁਤ ਛੋਟਾ ਹਿੱਸਾ, ਰੱਤੀ ਰੱਤੀ ਕਰਕੇ ਸਰੀਰ ਨੂੰ ਕੱਟ ਲਵੇ, ਤਉ ਭੀ ਹਉਮੈ ਮੈਲ ਨਾ ਜਾਵੇ। ਜਿਹੜੀ ਹੰਕਾਰ ਦੀ ਮੈਲ ਹੈ, ਇਹ ਫਿਰ ਵੀ ਬਾਕੀ ਰਹਿ ਜਾਂਦੀ ਹੈ। ਤੇ ਤੂੰ ਤੇ ਗੋਡੇ ਗਿੱਟੇ ਅਲੱਗ ਕਰਕੇ ਕਹਿ ਰਿਹਾ ਮੈਂ ਬ੍ਰਹਮ ਆਂ, ਵੀ ਹੰਕਾਰ ਤੈਨੂੰ ਅੰਦਰੋਂ ਫੂੰ ਫੂੰ ਕਰ ਰਿਹਾ, ਹੰਕਾਰ ਤੇਰੇ ਚਿਹਰੇ ਤੋਂ ਬੋਲ ਰਿਹਾ। ਜਿਹੜੇ ਗੁਰਸਿੱਖ ਦੇ ਅਨਿਆਲੇ ਤੀਰ ਸਨ ਤੇ ਯੋਗੀ ਤੋਂ ਝੱਲ ਨਾ ਹੋਏ। ਅੰਦਰ ਹੰਕਾਰ ਨੂੰ ਜਦੋਂ ਐਨ ਸ਼ਾਂਤ ਕੀਤਾ ਤੇ ਫਿਰ ਡਿੱਗ ਪਿਆ ਚਰਨਾਂ ਦੇ ਵਿੱਚ ਤੇ ਕਹਿਣ ਲੱਗਾ ਵੀ ਜਿਹੜੀਆਂ ਤੂੰ ਇਹ ਤਮਾਸ਼ਾ ਕਰ ਰਿਹਾ, ਜੇ ਰਿੱਧੀ ਸਿੱਧੀਆਂ ਵਿਖਾ ਕੇ ਤੂੰ ਲੋਕਾਂ ਨੂੰ ਵਸ ਵਿੱਚ ਕਰ ਰਿਹਾ, ਇਹ ਤੇ ਸਾਡੇ ਗੁਰੂ ਦੇ ਘਰ ਦੇ ਕੁੱਕਰਾਂ ਵਿੱਚ ਵੀ ਕਰਾਮਾਤਾਂ ਹੈਗੀਆਂ, ਇਹ ਤੇ ਸਾਡੇ ਝਾੜੂ ਬਰਦਾਰਾਂ ਵਿੱਚ ਵੀ ਹੁੰਦੀਆਂ, ਇਹ ਤੇ ਸਾਡੇ ਬਰਛੇ ਬਰਦਾਰਾਂ ਵਿੱਚ ਵੀ ਨੇ। ਗੁਰੂ ਕੇ ਸਿੱਖਾਂ ਦੇ ਭਾਂਡੇ ਮਾਂਜਣ ਵਾਲੇ ਗੁਰਸਿੱਖਾਂ ਵਿੱਚ ਵੀ ਕਰਾਮਾਤਾਂ ਆ ਜਾਂਦੀਆਂ। ਉਹ ਗੱਲ ਵੱਖਰੀ ਕਿ ਸਿੱਖ ਇਹਨਾਂ ਨੂੰ ਪ੍ਰਾਪਤ ਕਰਕੇ ਹੰਕਾਰ ਨਹੀਂ ਕਰਦਾ, ਉਹ ਤਮਾਸ਼ਾ ਕਰਕੇ ਤੇ ਫਿਰ ਆਪਣੀ ਆਪਣੀ ਵਡਿਆਈ ਨਹੀਂ ਕਰਵਾਉਣ ਲੱਗਦਾ। ਤੇ ਤੂੰ ਤੇ ਸਾਰਾ ਕੁਝ ਸ਼ਕਤੀਆਂ ਪ੍ਰਾਪਤ ਕਰਕੇ ਆਪਣੀ ਵਡਿਆਈ ਵਿੱਚ ਉਲਝ ਗਿਆ। ਪਾਤਸ਼ਾਹ ਜੀ ਕਹਿਣ ਲੱਗੇ ਵੀ ਕਹਿਣ ਕਹਾਵਣ ਇੱਕ ਕੀਰਤ ਕਰਨਾ, ਆਪਣੇ ਆਪ ਨੂੰ ਕਹਿਣਾ ਕਿ ਮੈਂ ਖੁਦਾ ਹਾਂ, ਮੈਂ ਬ੍ਰਹਮ ਹਾਂ, ਤੇ ਦੂਸਰਿਆਂ ਤੋਂ ਕਹਾਉਣਾ ਕਿ ਹਾਂਜੀ ਤੁਸੀਂ ਬ੍ਰਹਮ ਹੋ। ਆਪਾਂ ਇਹ ਕਿਉਂਕਿ ਅੰਨ੍ਹੀ ਸ਼ਰਧਾ ਵਿੱਚ ਆ ਕੇ ਮਨੁੱਖ ਇਦਾਂ ਹੀ ਕਹਿੰਦਾ ਨਾ, ਮਨੁੱਖ ਬਲਾਤਕਾਰੀ ਵੀ ਹੁੰਦਾ, ਉਹ ਆਪਣੇ ਆਪ ਨੂੰ ਸੰਤ ਵੀ ਮੰਨੀ ਜਾਂਦਾ, ਗੁਰੂ ਵੀ ਮੰਨੀ ਜਾਂਦਾ, ਸਾਰੇ ਵਰਗੇ ਅੰਨ੍ਹੀ ਸ਼ਰਧਾ ਵਾਲੇ ਫਿਰ ਉਹਦੇ ਮਗਰ ਲੱਗੀ ਜਾਂਦੇ, ਨਹੀਂ ਨਹੀਂ ਤੁਸੀਂ ਬ੍ਰਹਮ ਹੋ, ਤੁਸੀਂ ਰੱਬ ਹੋ, ਤੁਸੀਂ ਗੁਰੂ ਹੋ।
ਪਾਤਸ਼ਾਹ ਜੀ ਕਹਿ ਰਹੇ, ਭਾਈ ਇਹ ਕਹਿਣ ਕਹਾਵਣ ਕੀਰਤ ਕਰ ਲਾ। ਇਹ ਤੇ ਇੱਕ ਅੰਨ੍ਹੀ ਸ਼ਰਧਾ ਦੇ ਵਿੱਚ ਆ ਕੇ ਆਪਣੇ ਆਪ ਨੂੰ ਬ੍ਰਹਮ ਕਹਿਣਾ ਤੇ ਲੋਕਾਂ ਤੋਂ ਕਹਾਉਣਾ, ਇਹ ਵਡਿਆਈ ਕਰਾਉਣ ਦਾ ਇੱਕ ਰਸਤਾ ਹੈ। ਇਹ ਦੋਨਾਂ ਤੋਂ ਵਿਚਕਾਰਲਾ ਰਸਤਾ ਸਿੱਖ ਖੋਜਦਾ ਨਾ, ਉਦੋਂ ਰੱਬ ਵਾਲੇ ਪਾਸੇ ਤੁਰਦਾ, ਉਦੋਂ ਬ੍ਰਹਮ ਵਾਲੇ ਪਾਸੇ ਤੁਰਦਾ, ਉਦੋਂ ਭਗਤੀ ਵਾਲੇ ਪਾਸੇ ਤੁਰਦਾ। ਉਸਤਤ ਨਿੰਦਾ ਦੋ ਵਿਵਰਜਿਤ, ਵਿਵਰਜਿਤ ਦਾ ਭਾਵ ਹੁੰਦਾ ਵੀ ਛੱਡ ਦੇਣੀ ਆ। ਖੋਜੈ ਪਦ ਨਿਰਬਾਨਾ, ਇੱਕ ਵਿਚਾਲੜਾ ਰਸਤਾ ਖੋਜਣ ਦੀ ਕੋਸ਼ਿਸ਼ ਕਰੇ। ਪਰ ਪਾਤਸ਼ਾਹ ਨਾਲ ਹੀ ਕਹਿੰਦੇ ਕਿ ਜਨ ਨਾਨਕ ਇਹ ਖੇਲ ਕਠਨ ਹੈ। ਇਹ ਤਮਾਸ਼ਾ, ਇਹ ਖੇਡ ਸੌਖੀ ਨਹੀਂ ਹੈਗੀ, ਔਖੀ ਆ। ਇਸੇ ਕਰਕੇ ਤੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਚਨ ਕੀਤੇ ਵੀ ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਹੁਣ ਇਹ ਰਸਤਾ ਜਿਹੜਾ ਸੁਰਤ ਦਾ ਮਾਰਗ ਹੈ ਵੀ ਸੁਰਤ ਨੂੰ ਉਸ ਰਸਤੇ ਲੈ ਕੇ ਜਾਣਾ ਕਿ ਬੰਦੇ ਨੂੰ ਵਡਿਆਈ ਵੀ ਚੰਗੀ ਨਾ ਲੱਗੇ ਤੇ ਬੰਦੇ ਨੂੰ ਨਿੰਦਿਆ ਜਿਹੜੀ ਆ ਉਹ ਵੀ ਭੈੜੀ ਨਾ ਲੱਗੇ। ਇਹ ਤੇ ਗੱਲ ਬਹੁਤ ਔਖੀ ਆ ਆਪਣੇ ਆਪ ਦੇ ਵਿੱਚ ਹੀ। ਇਹ ਓਨਾ ਚਿਰ ਔਖੀ ਲੱਗੇਗੀ ਜਿੰਨਾ ਚਿਰ ਗੁਰੂ ਕੇ ਸ਼ਬਦ ਤੋਂ ਦੂਰ ਰਵਾਂਗੇ। ਓਨਾ ਚਿਰ ਜਿੰਨਾ ਚਿਰ ਆਪਾਂ ਨੂੰ ਪ੍ਰਭਾਵਿਤ ਕਰੇ। ਤੇ ਸਿੱਧੀ ਜਿਹੀ ਗੱਲ ਏ, ਆਮ ਸਪਸ਼ਟ ਜਿਹੀ ਗੱਲ ਏ, ਜਿਹੜਾ ਮਨੁੱਖ ਆਪਣੀ ਨਿੰਦਿਆ ਕਰਦਾ ਉਦੋਂ ਦੇਖ ਕੇ ਦੂਰ ਹੋਈਏ ਤੇ ਬੰਦਾ ਵੀ ਇਹਨੂੰ ਕਾਹਦੇ ਵਾਸਤੇ ਬੁਲਾਉਣਾ, ਉਹਦੇ ਨਾਲ ਬੰਦਾ ਫਤਿਹ ਸਾਂਝੀ ਕਰਨ ਨੂੰ ਵੀ ਤਿਆਰ ਨਹੀਂ ਹੈਗਾ। ਤੇ ਜਿਹੜਾ ਬੰਦਾ ਵਡਿਆਈ ਕਰਦਾ ਉਹਨੂੰ ਵਲ ਪਾ ਕੇ ਮਿਲਣ ਨੂੰ ਵੀ ਤਿਆਰ ਆ ਵੀ ਠੀਕ ਹੈ, ਕਿਉਂਕਿ ਅੰਦਰ ਇੱਕ ਭੁੱਖ ਪਈ ਆ ਵਡਿਆਈ ਦੀ, ਅੰਦਰ ਇੱਕ ਇੱਛਾ ਪਈ ਆ ਵਡਿਆਈ ਕਰਾਉਣ ਦੀ। ਤੇ ਪਾਤਸ਼ਾਹ ਨੇ ਜਿਹੜਾ ਕਥਨ ਕਹਿਣ ਤੇ ਮੁਕਤਾ, ਜਿਹੜਾ ਦੋਨਾਂ ਤੋਂ ਮੁਕਤ ਹੈ, ਗੁਰਮੁਖ ਕੋਈ ਵਿਰਲਾ, ਇਦਾਂ ਦੇ ਗੁਰਮੁਖ ਕੋਈ ਵਿਰਲਾ ਹੈ। ਪਾਤਸ਼ਾਹ ਜੀ ਇਸ ਪ੍ਰਸ਼ਨ ਦਾ ਉੱਤਰ ਦੇ ਰਹੇ ਆ ਸਿੱਖਾਂ ਨੂੰ ਵੀ ਭਾਈ ਜਿਹੜਾ ਇਹ ਸੰਸਾਰ ਆ, ਇਹ ਮਾੜੇ ਚੰਗੇ ਕਰਮਾਂ 'ਚ ਉਲਝਿਆ ਪਿਆ, ਇਹਨਾਂ ਬੰਧਨਾਂ 'ਚ ਫਸਿਆ ਹੋਇਆ। ਜਿਹੜਾ ਦੋਨੋਂ ਬੰਧਨਾਂ ਤੋਂ ਮੁਕਤ ਹੈ ਉਹ ਸੰਤ ਹੁੰਦਾ, ਉਹ ਸਾਧੂ ਹੁੰਦਾ, ਉਹ ਗੁਰਮੁਖ ਹੁੰਦਾ, ਉਹ ਭਗਤ ਹੁੰਦਾ, ਉਹ ਬ੍ਰਹਮ ਗਿਆਨੀ ਹੁੰਦਾ, ਜਿਹਨੂੰ ਵਡਿਆਈ ਵੀ ਤੰਗ ਨਾ ਕਰੇ, ਜਿਹਨੂੰ ਨਿੰਦਿਆ ਵੀ ਤੰਗ ਨਾ ਕਰੇ, ਜਿਹੜਾ ਮਾੜੇ ਕਰਮ ਵੀ ਨਾ ਕਰੇ ਤੇ ਚੰਗਿਆਂ ਦਾ ਹੰਕਾਰ ਵੀ ਨਾ ਕਰੇ। ਪਾਤਸ਼ਾਹ ਜੀ ਕਹਿ ਰਹੇ ਆ, ਕਥਨ ਕਹਿਣ ਤੇ ਮੁਕਤਾ ਗੁਰਮੁਖ ਕੋਈ ਵਿਰਲਾ, ਗਤ ਅਵਗਤ ਕਛ ਨਦਰ ਨਾ ਆਇਆ। ਜਿਨ੍ਹਾਂ ਸਾਧੂ ਮਹਾਤਮਾ ਨੂੰ ਗਤ ਦਾ ਭਾਵ ਹੈ ਗਿਆਨ, ਅਵਗਤ ਦਾ ਭਾਵ ਹੈ ਅਗਿਆਨ। ਗਤ ਦਾ ਭਾਵ ਹੈ ਚਲੀ ਜਾਣ ਵਾਲੀ ਚੀਜ਼, ਅਵਗਤ ਦਾ ਭਾਵ ਹੈ ਸਥਿਰਤਾ। ਗਤ ਦਾ ਭਾਵ ਹੈ ਸੱਚ, ਅਵਗਤ ਦਾ ਭਾਵ ਹੈ ਝੂਠ। ਜਿਨ੍ਹਾਂ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ, ਗਤ ਅਵਗਤ, ਮਾੜਾ ਚੰਗਾ, ਸੱਚ ਝੂਠ, ਜਿਹਨੂੰ ਸਮਦਰਸੀ ਕਹਿ ਦਿੰਦੇ ਆ, ਜਿਹਨੂੰ ਇਹ ਕਹਿੰਦੇ ਕਿ ਇੱਕੋ ਨਜ਼ਰ ਨਾਲ ਸਭ ਨੂੰ ਵੇਖਣਾ। ਜਿਹੜਾ ਇਸ ਅਵਸਥਾ 'ਚ ਪਹੁੰਚਦਾ ਹੈ ਤੇ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਇਕਲ ਮਾਟੀ ਕੁੰਚਰ ਚਿੱਟੀ ਭਾਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗ ਘਟ ਘਟ ਰਾਮ ਸਮਾਨਾ ਰੇ। ਜਿਹੜਾ ਸਮਝ ਜਾਂਦਾ ਵੀ ਸਾਰਿਆਂ ਘਟਾਂ ਵਿੱਚ ਰੱਬ ਬੋਲ ਰਿਹਾ, ਸੱਚ ਤੇ ਝੂਠ ਤੋਂ ਉੱਪਰ ਉੱਠਦਾ। ਜਿੰਨਾ ਚਿਰ ਸੱਚ ਤੇ ਝੂਠ 'ਚ ਰਵਾਂਗੇ, ਇਹ ਸੰਸਾਰ ਦੀ ਪੈਦਾਇਸ਼ ਹੈ, ਸੰਸਾਰ ਦੀ ਸਮਝ ਹੈ, ਜੋ ਦੋਨਾਂ ਤੋਂ ਉੱਪਰ ਉੱਠਾਂਗੇ ਫਿਰ ਨਿਰੰਕਾਰ ਵੱਲ ਜਾਵਾਂਗੇ। ਜਿੰਨਾ ਚਿਰ ਤਿੰਨੇ ਗੁਣਾਂ 'ਚ ਰਵਾਂਗੇ, ਓਨਾ ਚਿਰ ਸੰਸਾਰ ਦੀ ਆਪਣੀ ਸੁਰਤ ਅੰਦਰ ਚੱਲੀ ਜਾਏਗੀ। ਜਦੋਂ ਤਿੰਨਾਂ ਤੋਂ ਅਗਾਂਹ ਜਾਵਾਂਗੇ, ਤੁਰੀਆ ਪਦ ਨੂੰ ਪਹੁੰਚਾਂਗੇ ਤੇ ਫਿਰ ਇਹ ਸੰਸਾਰ ਤੋਂ ਨਿਰੰਕਾਰ ਵੱਲ ਵਧਾਂਗੇ। ਪਾਤਸ਼ਾਹ ਕਹਿ ਰਿਹਾ, ਗਤ ਅਵਗਤ ਕਛ ਨਜ਼ਰ ਨਾ ਆਇਆ। ਜਿਹੜੇ ਭਗਤ ਹੁੰਦੇ, ਕਹਿੰਦੇ ਭਾਈ ਉਹਨਾਂ ਨੂੰ ਗਤ, ਨਾ ਸੱਚ ਨਾ ਝੂਠ, ਨਾ ਗਿਆਨ ਨਾ ਅਗਿਆਨ, ਕੁਛ ਵੀ ਨਜ਼ਰ ਵਿੱਚ ਨਹੀਂ ਆਉਂਦਾ। ਸੰਤਨ ਕੀ ਰੇਣ ਨਾਨਕ ਦਾਨ ਪਾਇਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਿਰਪਾ ਕਰਦੇ ਕਿ ਉਹਨਾਂ ਗੁਰਮੁਖ ਸਾਧੂ ਮਹਾਤਮਾ ਦੀ, ਸੰਤਨ ਦੀ, ਜਿਹੜੇ ਇਸ ਅਵਸਥਾ 'ਚ ਪਹੁੰਚ ਜਾਂਦੇ, ਜਿਹੜੇ ਚੰਗੇ ਤੇ ਮਾੜੇ ਕਰਮਾਂ ਦੇ ਬੰਧਨਾਂ ਤੋਂ ਦੂਰ ਆ, ਜਿਹੜੇ ਸੱਚ ਤੇ ਝੂਠ ਤੋਂ ਦੂਰ ਨੇ, ਜਿਹੜੇ ਸਾਰੇ ਕਾਇਨਾਤ ਨੂੰ ਇੱਕੋ ਨਿਗਾਹ ਨਾਲ ਤੱਕ ਰਹੇ ਆ, ਨੇ ਸੰਤਨ ਕੀ ਰੇਣ, ਉਹਨਾਂ ਦੇ ਚਰਨਾਂ ਦੀ ਧੂੜੀ ਨੂੰ ਮੈਂ ਲੋਚਦਾ। ਲੋਚਦਾ ਭਾਵ ਹੁੰਦਾ ਮੈਂ ਪ੍ਰਾਪਤ ਕਰਨੀ ਚਾਹੁੰਦਾ। ਇਦਾਂ ਦਾ ਸੰਤ ਕੋਈ ਮਿਲੇ, ਉਹਦੇ ਪੈਰਾਂ ਦੀ ਖਾਕ ਚੱਕ ਕੇ ਆਪਣੇ ਮੱਥੇ ਨੂੰ ਮੈਂ ਲਾਵਾਂ। ਉਹ ਗੱਲ ਵੱਖਰੀ ਕਿ ਆਪਾਂ ਕਦੇ ਅੰਨ੍ਹੀ ਸ਼ਰਧਾ ਦੇ ਅਧੀਨ ਆ ਕੇ ਆਮ ਕਿਤੇ ਸੋ ਕਾਲਡ ਬਣੇ ਸੰਤ ਨੂੰ ਏਦਾਂ ਨਾ ਕਦੇ ਉਹਦੇ ਪੈਰਾਂ ਦੀ ਖੁਰੜਿਆਂ ਦੀ ਮਿੱਟੀ ਜਾ ਕੇ ਮੱਥੇ ਨੂੰ ਲਾਈ ਜਾਈਏ। ਡੈਫੀਨੇਸ਼ਨ ਸਮਝਣੀ ਵੀ ਭਾਈ ਜਿਹੜੇ ਗੁਰੂ ਪਾਤਸ਼ਾਹ ਨਿਸ਼ਾਨੀਆਂ ਦੱਸ ਰਹੇ ਹੈ ਕਿ ਉਹਨਾਂ ਨਿਸ਼ਾਨੀਆਂ ਤੇ ਸੰਪੰਨ ਹੈਗਾ ਮਨੁੱਖ। ਪਾਤਸ਼ਾਹ ਕਰੇ ਸੰਤਨ ਕੀ ਰੇਣ ਨਾਨਕ ਦਾਨ ਪਾਇਆ। ਕਹਿੰਦੇ ਇਹ ਇਦਾਂ ਦੇ ਸਾਧੂ ਮਹਾਤਮਾ ਦੀ ਚਰਨਾਂ ਦੀ ਧੂੜੀ ਖਾਕ ਮੈਨੂੰ ਕਿਤੇ ਮਿਲੇ, ਮੈਂ ਚੱਕ ਕੇ ਆਪਣੇ ਮੱਥੇ ਨੂੰ ਲਾ ਲਵਾਂ ਤੇ ਨਾਮਦਾਨ ਗੁਰੂ ਦੇ ਘਰੋਂ ਮੈਂ ਪ੍ਰਾਪਤ ਕਰਾਂ। ਸੋ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਵਿੱਚ ਭਗਤ ਦੀ ਡੈਫੀਨੇਸ਼ਨ ਆਪਾਂ ਨੂੰ ਸਮਝਾਈ ਆ, ਸਾਧੂ ਦੀ ਡੈਫੀਨੇਸ਼ਨ ਸਮਝਾਈ ਵੀ ਭਾਈ ਸਾਧੂ ਹੁੰਦਾ ਕਿੱਦਾਂ ਦਾ, ਭਗਤ ਕਿੱਦਾਂ, ਉਹਦੀ ਪਹਿਚਾਣ ਕਿਵੇਂ ਕਰਨੀ ਆ। ਜਿਹੜਾ ਦੋਨਾਂ ਤੋਂ ਮੁਕਤ ਹੋਵੇ, ਜਿਹੜਾ ਸੰਸਾਰ ਤੋਂ ਮੁਕਤ ਹੋਵੇ, ਨਿਰਲੇਪ ਹੋਵੇ। ਨਿਰਲੇਪ ਦਾ ਭਾਵ ਰਵੇ ਸੰਸਾਰ ਵਿੱਚ, ਇਉਂ ਰਵੇ ਜਿਉਂ ਕਮਲ ਰਹੈ ਵਿੱਚ ਪਾਣੀ ਹੈ। ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚ ਰਹਿੰਦਾ ਪਰ ਚਿੱਕੜ ਨੂੰ ਨਾਲ ਨਹੀਂ ਲੱਗਣ ਦਿੰਦਾ। ਇਹ ਮਹਾਤਮਾ ਦੀ ਨਿਸ਼ਾਨੀ ਹੁੰਦੀ। ਉਹ ਇਸ ਸੰਸਾਰ ਰੂਪੀ ਚਿੱਕੜ ਵਿੱਚ ਰਹਿੰਦਾ ਪਰ ਸੰਸਾਰ ਨੂੰ, ਚਿੱਕੜ ਨੂੰ ਨਾਲ ਨਹੀਂ ਛੂਣ ਦਿੰਦਾ। ਨਿਰਲੇਪ ਰਹਿੰਦਾ, ਫੁੱਲ ਦੀ ਨਿਆਈਂ ਬਣ ਕੇ ਰਹਿੰਦਾ, ਸੁਗੰਧੀਆਂ ਬਖੇਰਦਾ, ਲੋਕਾਂ ਨੂੰ ਮਨਮੋਹਕ ਕਰਦਾ, ਸਮਾਜ ਨੂੰ, ਸੰਸਾਰ ਨੂੰ ਉਹ ਤ੍ਰਿਪਤ ਕਰਦਾ। ਸੋ ਇਦਾਂ ਦਾ ਮਹਾਤਮਾ ਜਿਹੜਾ ਹੈ, ਉਹਨੂੰ ਚਰਨਾਂ ਨੂੰ ਨਮਸਕਾਰ, ਉਹਨੂੰ ਕੋਟਨ ਕੋਟ ਵਾਰ ਨਮਸਕਾਰ। ਪਾਤਸ਼ਾਹ ਜੀ ਕਹਿੰਦੇ ਭਾਈ ਸਾਡੀ ਉਹਨਾਂ ਨੂੰ ਬੰਦਨਾ ਹੈ, ਉਹਨਾਂ ਅੱਗੇ ਨਮਸਕਾਰ ਹੈ, ਉਹਨਾਂ ਅੱਗੇ ਮੱਥਾ ਟੇਕਦਾ, ਉਹਨਾਂ ਦੀ ਸੰਤਾਂ ਦੀ ਧੂੜੀ ਨੂੰ ਅਸੀਂ ਲੋਚਦੇ ਹਾਂ। ਸੋ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਭਗਤ ਦੀ ਡੈਫੀਨੇਸ਼ਨ ਆਪਾਂ ਨੂੰ ਸਮਝਾਈ ਆ। ਸੋ ਕੱਲ੍ਹ ਆਪਾਂ ਅਗਲਾ ਪਾਵਨ ਸ਼ਬਦ ਵਿਚਾਰਾਂਗੇ। ਸ੍ਰੀ ਰਾਗ ਮਹੱਲਾ ਪੰਜਵਾਂ, ਘਰ ਸਤਵਾਂ। ਤੇਰਾ ਭਰੋਸਾ ਪਿਆਰੇ ਮੈਂ ਲਾਡ ਲਡਾਇਆ, ਭੁੱਲੈ ਚੁੱਕੈ ਬਾਰਕ ਤੂੰ ਹਰ ਪਿਤਾ ਮਾਇਆ। ਇਸ ਪਾਵਨ ਸ਼ਬਦ ਦੀ ਵਿਚਾਰ ਕੱਲ੍ਹ ਕਰਾਂਗੇ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮੱਤ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ।
ਕੋਟਨ ਕੋਟ ਸ਼ੁਕਰ ਧੰਨਵਾਦ ਸਾਹਿਬ ਕਮਾਲ, ਚਵਰ ਛਤਰ ਤਖਤ ਦੇ ਮਾਲਕ, ਵਾਲੀ ਕੁਲ ਆਲਮ, ਸਰਵਰੇ ਕਾਇਨਾਤ, ਦੋ ਜਹਾਨ ਵਾਲੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।